ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਦੇ ਕੋਲ ਪਹੁੰਚੇ ਆ, ਤਿੰਨ ਤੋਂ ਚਾਰ ਨਗ ਦਿਖਾਵਾਂਗੇ। ਸਾਰੇ ਨਗ ਸੂਏ ਸਵਾਏ ਆ ਤੇ ਕੁਝ ਨਗ ਜਿਹੜੇ ਅਜੇ ਦੰਦਾਂ ਦੇ ਵਿੱਚ ਆ ਤੇ ਕੁਝ ਜਵਾਨ ਆ ਦੰਦੋਂ ਦੇ, ਚੰਗੇ ਦੁੱਧ ਵਾਲੇ ਸਾਰੇ ਪਸ਼ੂ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆਜੋ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਕਰੀ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਤੇ ਪਿੰਡ ਭਾਜੀ ਆਪਣਾ ਹੈਗਾ ਜੀ ਚਗਾਵੇਂ ਤੋਂ ਅਜਨਾਲਾ ਰੋਡ ਜਿਹੜਾ ਵਗਦਾ ਵਾ। ਚਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਦਾ, ਅਜਨਾਲਾ ਪੰਦਰਾਂ ਤੇ ਏਅਰਪੋਰਟ ਅੰਮ੍ਰਿਤਸਰ ਵਾਲਾ ਜਿਹੜਾ ਆਪਾਂ ਨੂੰ ਇੱਥੋਂ ਪੰਦਰਾਂ ਕਿਲੋਮੀਟਰ ਜੇ ਸਾਰਾ।
ਠੀਕ ਵੀਰ ਜੀ, ਤੇ ਫੋਨ ਨੰਬਰ ਬੋਲਤਾ ਭਲਾ?
ਹਾਂਜੀ ਹਾਂਜੀ, ਫੋਨ ਨੰਬਰ ਬੋਲਤਾ ਜੀ।
ਠੀਕ ਵੀਰ ਜੀ, ਕਿੱਧਰੋਂ ਕਰ ਲਈਏ ਸ਼ੁਰੂਆਤ?
ਇਧਰੋਂ ਵੀਰ ਜੀ ਵੈੜ ਤੋਂ ਕਰ ਲਈਏ, ਆਜੋ।
ਅੱਛਾ ਜੀ, ਕੀ ਜਾਣਕਾਰੀ ਜੇ ਦੀ?
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ ਤੇ ਕਾਫੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ, ਤੇ ਜਰਸੀ ਦੇ ਨਾਲ ਮੰਨ ਲਓ ਵੀ ਐਚ ਐਫ ਦਾ ਥੋੜਾ ਜਿਹਾ ਕ੍ਰਾਸ ਕੰਮ ਕਰਦੀ ਆ।
ਹਾਂਜੀ ਹਾਂਜੀ, ਠੀਕ ਵੀਰ ਜੀ।
ਤੇ ਮਗਰ ਇਹਦੇ ਫੀਮੇਲ ਹੈ ਜਿਹੜੀ, ਉਹ ਵੀ ਬਹੁਤ ਸੋਹਣੀ ਆ। ਤੇ ਇਹਨੂੰ ਸੂਈ ਨੂੰ ਵੀਰ ਜੀ ਅੱਜ ਪੰਜਵਾਂ ਛੇਵਾਂ ਦਿਨ ਆ, ਪਰ ਪੰਦਰਾਂ ਸੋਲਾਂ ਕਿਲੋ ਵੈੜ ਦੁੱਧ ਕਰ ਗਈ ਆ ਤੇ ਕਰ ਰਹੇ ਨੇ ਵੀਹ ਬਾਈ ਲੀਟਰ ਵੀ ਜਾਣਾ ਵਾ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਹਾਂਜੀ,
ਕੋਈ ਸੇਵਾ ਵਾਲਾ ਕੋਈ ਵੀਰ ਭਰਾ ਮੰਨ ਲਓ ਵੀ ਗਾੜੀ ਖੜੇ, ਬਾਕੀ ਆਪਾਂ ਗੋਹੇ ਤੋਂ ਪਾ ਪੂਰੀ ਪੂਰੀ ਵੀਰ ਜੀ, ਛਿੱਕੇ ਬੰਦ ਚਵਾਈ।
ਠੀਕ ਵੀਰ ਜੀ। ਤੇ ਚਵਾਈ ਚਵਾਈ ਇੱਕ ਨੰਬਰ ਨਿਕਲੀ ਜੇ? ਲਓ ਜੀ, ਚੈੱਕ ਕਰ ਸਕਦੇ ਜਿਹੜੀ ਜਰਸੀ ਕ੍ਰਾਸ ਆ ਤੇ ਦੁੱਧ ਵੀਰ ਕਹਿੰਦਾ ਕਿ ਮੌਕੇ ਤੇ ਜਿਹੜਾ ਪੰਦਰਾਂ ਸੋਲਾਂ ਲੀਟਰ ਕਰ ਗਈ ਆ, ਛਿਆਂ ਕੁ ਦਿਨਾਂ ਦੀ ਸੂਈ ਆ। ਚੈੱਕ ਕਰ ਸਕਦੇ ਫੇਸ ਕੁਆਲਿਟੀ।
ਥਣ ਭਾਂਡਾ ਵੀਰ ਜੀ ਬਹੁਤ ਸੋਹਣਾ ਵੈੜ ਦਾ, ਦੁੱਧ ਬਾਈ ਕਿਲੋ ਰਮਾਨ ਦੇ ਨਾਲ ਭਰੀ ਜਾਣਾ ਵੈੜ ਨੇ।
ਦੁੱਧ ਵੀਰ ਕਹਿੰਦਾ ਕੋਈ ਚੰਗੀ ਸੇਵਾ ਕਰੇ ਤੇ ਦੁੱਧ ਵੀ ਬਾਈ ਕਿਲੋ ਵੀ ਭਰੀ ਜਾਊਗੀ।
ਆ ਫੀਮੇਲ ਵੇਖੋ ਕਿੰਨੀ ਸੋਹਣੀ ਆ ਫਿਰ ਮਗਰ।
ਲਓ ਜੀ, ਆਹ ਫੀਮੇਲ ਕਾਫ ਜੇ ਮਗਰੇ ਦੇ,
ਇਹ ਵੀ ਜਰਸੀ ਜੇ,
ਇਹ ਵੀ ਜਰਸੀ ਕ੍ਰਾਸ ਜੇ। ਲੈ ਜਾਓ ਵੀਰ ਜੀ, ਲੈ ਜਾਓ। ਤੇ ਆ ਕੱਦ ਕਾਠ ਜਿਹੜਾ ਇਹਦਾ ਤੁਸੀਂ ਚੈੱਕ ਕਰ ਸਕਦੇ, ਬਾਕੀ ਥਣ ਭਾਂਡਾ ਸੋਹਣਾ।
ਦੁੱਧ ਵੈੜ ਚੰਗਾ ਭਰੂਗੀ ਵੀਰ ਜੀ।
ਲੈ ਆਓ, ਲੈ ਆਓ। ਦੁੱਧ ਵੀਰ ਕਹਿੰਦਾ ਕੋਈ ਚੰਗੀ ਸੇਵਾ ਕਰੀ ਜਾਏ ਦੁੱਧ ਚੰਗਾ ਭਰੂਗੀ। ਆ ਬਾਕੀ ਚੈੱਕ ਕਰ ਸਕਦੇ, ਚੁਸਤੀਆਂ ਤੇ ਫੁਰਤੀਆਂ ਪੂਰੀਆਂ ਵੈੜ ਦੇ ਵਿੱਚ। ਥਣ ਥੁਣ ਵੀ ਸੋਹਣਾ ਲੱਗਾ। ਚਵਾਈ ਚੋਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ। ਮਗਰ ਫੀਮੇਲ ਕਾਫ ਜੇ ਇਹਦੇ। ਕਰੋ ਜੀ ਚੈੱਕ, ਆਰਡਰ ਕੁਆਲਿਟੀ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ।
ਥਣ ਥਣ ਬਹੁਤ ਸੋਹਣਾ ਲੱਗਾ ਵੀਰ ਜੀ ਵੇਖੋ ਵੈੜ ਨੂੰ।
ਤੇ ਥਣ ਜਿਹੜਾ ਇੱਕ ਨੰਬਰ ਲੱਗਾ ਜੇ ਵੈੜ ਨੂੰ, ਤੇ ਚਵਾਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ। ਤੇ ਰੇਟ ਵੀਰ ਜੀ ਇਹਦਾ ਕੀ ਕਰ ਦੇਣਾ?
ਰੇਟ ਵੀਰ ਜੀ ਵੇਖੋ ਭਾਵੇਂ ਕਰ ਲਈਏ ਅੱਸੀ ਭਾਵੇਂ ਪਝੱਤਰ, ਲਾਸਟ ਹਾਂ ਨਾ ਪੈਂਹਠ ਦੀ ਦੇ ਦਈਏ।
ਹਾਂਜੀ, ਪੈਂਹਠ ਹਜ਼ਾਰ ਦੀ।
ਹਾਂਜੀ, ਕਰ ਦਈਏ ਮਾਨਤਾਨ ਕੋਈ।
ਕਰੋ ਕਰੋ, ਕਰਨਾ ਕਿਉਂ ਨਹੀਂ।
ਉਹਨਾਂ ਵੀਰ ਜੀ ਰੇਟ ਕਰ ਦੇਣਾ, ਇੰਨੇ ਦੁੱਧ ਵਾਲੀ ਵੈੜ ਕਿਤੇ ਨਾ ਮਿਲੂਗੀ।
ਹਾਂਜੀ,
ਲਾਸਟ ਹਾਂ ਨਾ ਜਿਹੜੀ ਅਠਵੰਜਾ ਹਜ਼ਾਰ ਦੀ, ਦੋ ਸੌ ਰੁਪਈਆ ਛੋੜ।
ਲਓ ਜੀ, ਅਠਵੰਜਾ ਹਜ਼ਾਰ ਦੀ, ਦੋ ਸੌ ਰੁਪਈਆ ਵਿੱਚੋਂ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ ਤੇ ਦੁੱਧ ਵੈੜ ਚੰਗਾ ਭਰੀ ਜਾਊਗੀ, ਚੰਗੀ ਵੈੜ।
ਮਿਲਣੀ ਨਹੀਂ ਜੀ ਕਿਤੇ, ਵੀਹ ਬਾਈ ਕਿਲੋ ਵਾਲੀ ਵੈੜ, ਦੋ ਸੌ ਰੁਪਈਆ ਸਿਰਫ ਛੋਟ ਹੀ ਹੋਣੀ ਜੇ। ਦੁੱਧ ਵੀਰ ਜੀ ਵੀਹ ਬਾਈ ਕਿਲੋ ਹੱਸ ਕੇ ਰਮਾਂ ਦੇ ਨਾਲ।
ਠੀਕ ਵੀਰ ਜੀ, ਤੇ ਆਹ ਦੂਜੇ ਨੰਬਰ ਤੇ ਝੋਟੀ ਵੀਰ ਜੀ।
ਹਾਂਜੀ, ਦੂਜੇ ਨੰਬਰ ਤੇ ਵੀਰ ਜੀ ਨਾ ਉਹ ਤਾਂ ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਹੀ ਝੋਟੀ ਆ ਤੇ ਗਿਆਰਾਂ ਕਿਲੋ ਮਹੀਂ ਕੋਲ ਦੁੱਧ ਫੁੱਲ ਤਿਆਰ ਹੋਊਗਾ ਜੀ ਵੀਰ ਜੀ।
ਹਾਂਜੀ। ਅੱਛਾ ਜੀ।
ਤੇ ਸੂਈ ਨੂੰ ਇਹਨੂੰ ਕੋਈ ਵੀਰ ਭਰਾ ਆਪਾਂ ਮੰਨ ਲਓ ਮੇਲ ਕਾਫ ਹੈ ਮਗਰ ਵਿਖਾ ਦਿੰਦੇ ਆ, ਕੋਈ ਮਹੀਨੇ ਦਾ ਲਾ ਲੇ, ਕੋਈ ਵੀਹਾਂ ਦਿਨਾਂ ਦਾ ਲਾ ਲੇ। ਇੱਥੇ ਵੀ ਇਹ
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਵੱਛੀ ਲੱਗ ਲਿਆਉਣੀ ਚੱਲ ਲਾਗੇ ਬੰਦੇ ਹੜੀ ਕੋਲੋਂ ਘਟ ਜਾਊ।
ਅੱਛਾ ਜੀ ਵੀਰ ਜੀ,
ਤੇ ਬਾਕੀ ਆਪਾਂ ਖੋਲ ਕੇ ਵੀਰ ਜੀ ਵਿਖਾ ਦਿੰਦੇ ਆ, ਥਣ ਭਾਂਡਾ ਵੇਖ ਕੇ ਆਪੇ ਕਿਸੇ ਵੀਰ ਭਰਾ ਨੇ ਅੰਦਾਜ਼ਾ ਲਾ ਲੈਣਾ।
ਖੋਲੋ ਖੋਲੋ ਜੀ। ਤੇ ਸੂਆ ਵੀਰ ਜੀ ਦੂਸਰਾ, ਦੁੱਧ ਕਿੰਨਾ ਮੌਕੇ ਤੇ ਆ ਰਿਹਾ?
ਦੂਸਰਾ ਦੂਸਰਾ ਵੀਰ ਜੀ ਗਿਆਰਾਂ ਕਿਲੋ ਫੁੱਲ ਤਿਆਰ ਹੈ ਮਹੀਂ ਕੋਲ ਦੁੱਧ।
ਲਓ ਜੀ, ਗਿਆਰਾਂ ਦਸ ਲੀਟਰ ਦੀ ਵੀਰ ਕਹਿੰਦਾ ਕਿ ਜਿਹੜੀ ਫੁੱਲ ਗਰੰਟੀ ਦੇ ਦਾਂਗੇ, ਤੇ ਬਾਕੀ ਗਿਆਰਾਂ ਕਿਲੋ ਹੀ ਨਿਕਲੂਗਾ, ਦਸਾਂ ਦੀ ਫੁੱਲ ਗਰੰਟੀ।
ਦਹਾਂ ਦੀ ਆਪਾਂ ਪੱਥਰ ਵਰਗੀ ਗਰੰਟੀ ਦਵਾਂਗੇ, ਦਹਾਂ ਤੋਂ ਬਾਹਰ ਹੋਊਗਾ।
ਚਵਾਈ ਚੁਈ ਵੀਰ ਜੀ ਇੱਕ ਨੰਬਰ ਜੇ।
ਉਹ ਇੱਕ ਨੰਬਰ ਵੀਰ ਜੀ ਛੱਕੇ ਬੰਦ ਚਵਾਈ ਦੇ।
ਤੇ ਜਵਾਕ ਤੁਹਾਨੂੰ ਮਗਰੇ ਤੇ ਦਿਖਾ ਦਿੰਦੇ। ਮੇਲ ਕਾਫ ਹੈ ਭਾਜੀ?
ਮੇਲ ਕਾ
ਮੇਲ ਕਾਫ ਇਹਦੇ ਮਗਰ ਆ ਗਿਆ, ਕੋਈ ਵੀਹਾਂ ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ। ਚਵਾਈ ਚੁਈ ਜਿਹੜੀ ਵੀਰ ਕਹਿੰਦਾ ਕਿ ਇੱਕ ਨੰਬਰ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਸ਼ਬਰਾ ਸਿੰਗ ਲੱਗਾ ਜੇ। ਬਾਕੀ ਹੈ ਜੈਡ ਬਲੈਕ ਹੈ ਕਰਮ ਵਾਲੀ, ਤੇ ਆਰਡਰ ਆ ਜਿਹੜਾ ਉਹ ਵੀ ਸੋਹਣਾ, ਤੇ ਥਣ ਭਾਂਡਾ ਜਿਹੜਾ ਚੈੱਕ ਕਰ ਹੀ ਸਕਦੇ ਜੇ ਤੁਸੀਂ, ਨੋਕ ਵਾਲਾ ਥਣ ਲੱਗਾ ਜੇ।
ਹਾਂ ਮੇਲ ਕਾਫ ਜੀ ਮਗਰ ਵਿਖਾ ਦਿਓ।
ਆਹ ਮਗਰੇ ਦੇ ਮੇਲ ਕਾਫ ਜੇ।
ਲੋਹਾ ਜੇ ਵੀਰ ਜੀ, ਕੋਈ ਇਹ ਵੀਰ ਭਰਾ ਕੋਈ ਮੰਨ ਲਓ ਕੱਕਾ ਜਿਹਾ ਵੇਖ ਕੇ ਨਾ ਆਖੇ ਵੀ ਖਰੇ ਡੇਢ ਮਹੀਨੇ ਦਾ ਦੋਂ ਦਾ ਵਾ, ਹੈ ਕੱਕਾ ਜਿਹਾ ਵਾ, ਮੰਨ ਲਓ ਲੋਹਾ ਵਾ।
ਹਾਂਜੀ, ਠੀਕ ਜੇ ਵੀਰ ਜੀ। ਲਓ ਜੀ, ਵੀਰ ਕਹਿੰਦਾ ਕਿ ਕੋਈ ਵੀਹਾਂ ਦਿਨਾਂ ਲਾ ਲੇ, ਕੋਈ ਮਹੀਨੇ ਦਾ ਵੀ ਲਾ ਸਕਦਾ, ਅਸੀਂ ਜ਼ਿਆਦਾ ਨਹੀਂ ਕਹਿੰਦੇ, ਅਸੀਂ ਦੁੱਧ ਦੇ ਸਿਰ ਤੇ ਮੈਂਹ ਵੇਚਣੀ ਹੈ। ਬਾਕੀ ਦੁੱਧ ਜਿਹੜਾ ਮੈਂਹ ਦੇ ਕੋਲ ਚੰਗਾ ਤੇ ਰੇਟ ਬਿਲਕੁਲ।
ਦੁੱਧ ਵੀਰ ਜੀ ਗਿਆਰਾਂ ਕਿਲੋ ਫੁੱਲ ਤਿਆਰ, ਕੋਈ ਵੀਰ ਭਰਾ ਸਾਈ ਪਾਵੇ ਆਣ ਕੇ ਭਾਵੇਂ ਆਪਣੀ ਤਸੱਲੀ ਕਰੇ।
ਕਰੋ ਜੀ ਚੈੱਕ ਆਰਡਰ। ਅੱਗੇ ਨੂੰ ਵੀ ਚੰਗੀ ਹੈ ਕਰਮ ਵਾਲੀ, ਤੇ ਬੈਗ ਵੀ ਚੰਗੀ ਆ। ਸੂਆ ਵੀਰ ਕਹਿੰਦਾ ਕਿ ਦੂਸਰਾ। ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਇਹਦਾ ਨਿੱਕਾ ਜਿਹਾ ਲਾਸਟ ਆਪਾਂ ਪਹਿਲਾਂ ਵੀ ਦੱਸਿਆ ਵਾ, ਲਾਸਟ ਹਾਂ ਨਾ ਜਿਹੜੀ ਮੰਗਣ ਨੂੰ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਮੰਗ ਲਈਏ, ਪਝੱਤਰ ਰੇਟ ਪਾ ਦਈਏ ਤਾਂ ਵੀ ਮਹੀਂ ਵਿਕਦੀ ਆ।
ਹਾਂਜੀ,
ਲਾਸਟ ਜਿਹੜੀ ਹਾਂ ਨਾ ਆਪਾਂ ਸੱਤਰ ਹਜ਼ਾਰ ਦੀ ਦੇ ਦਈਏ।
ਠੀਕ ਜੇ ਵੀਰ ਜੀ, ਠੀਕ ਜੇ।
ਹਾਂਜੀ ਕਰ ਦਈਏ ਮਾਨਤਾਨ ਕੋਈ
ਕਰਨਾ ਜੇ?
ਦੋ ਛੱਡ ਦਾਂਗੇ ਵੀਰ ਜੀ, ਅਠਾਹਠ ਹਜ਼ਾਰ ਦੀ ਹਾਂ ਨਾ, ਅਠਾਹਠ ਹਜ਼ਾਰ।
ਲਓ ਜੀ, ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਦੇ ਦਾਂਗੇ।
ਹੁਣ ਕੋਈ ਵੀਰ ਭਰਾ ਛੋੜ ਵਾਲਾ ਹੀ ਫੋਨ ਕਰੇ ਜੇ।
ਚੈੱਕ ਕਰ। ਠੀਕ ਵੀਰ ਜੀ, ਠੀਕ ਜੇ।
ਹਾਂਜੀ
ਤੇ ਦੂਜੇ ਆ ਤੀਜੇ ਨੰਬਰ ਤੇ ਵੀਰ ਜੀ?
ਤੀਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ, ਇਹ ਦੋਵੇਂ ਉਧਰ ਦੀਆਂ ਹਰਿਆਣੇ ਦੀਆਂ ਝੋਟੀਆਂ, ਇਹ ਆਪਣੇ ਇੱਧਰ ਦੀ ਸੀ ਮੱਝ।
ਠੀਕ ਜੀ। ਪਿਛਲੇ ਪੂਰ ਚ ਕਿੰਨੀਆਂ ਲਿਆਂਦੀਆਂ ਤੇ ਐਤਕੀ ਕਿੰਨੀਆਂ ਲੈ ਆਏ ਜੇ?
ਉਦੋਂ ਵੀਰ ਜੀ ਆਪਾਂ ਤਿੰਨ ਲਿਆਂਦੀਆਂ ਸੀ ਤੇ ਦੋ ਝੋਟੀਆਂ ਆਪਣੀਆਂ ਵਿਕੀਆਂ ਵਾ, ਇੱਕ ਝੋਟੀ ਆਪਾਂ ਘਰੇ ਲਾਤੀ ਆ ਤੇ ਦੁੱਧ ਬਾਈ ਕਿਲੋ ਕਰ ਗਈ ਤੇ ਫਿਰ ਝੋਟੀ ਉਹਨੂੰ ਪਾਵਾਂਗੇ ਵੀਡੀਓ 'ਚ, ਆਪਾਂ ਵੇਚਾਂਗੇ ਨਹੀਂ ਤੇ ਘਰੇ ਚੋਣੀ ਉਹ।
ਹਾਂਜੀ, ਠੀਕ ਵੀਰ ਜੀ,
ਹਾਂਜੀ
ਠੀਕ ਠੀਕ ਜੀ ਵੀਰ ਜੀ। ਤੇ ਇਹ ਕਿੰਨਵਾਂ ਸੂਆ ਜੇ?
ਇਹ ਸੂਆ ਵੀਰ ਜੀ ਦੂਜਾ ਜੀ ਤੇ ਇਹ ਦੰਦੋਂ ਜਵਾਨ ਆ ਝੋਟੀ, ਉਹ ਅਜੇ ਦੰਦਾਂ 'ਚ ਆ।
ਅੱਛਾ ਜੀ,
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਇਹਦੇ ਸਾਲੇ ਵੀਰ ਜੀ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ ਜੇ ਸਿਰਫ ਦਸਾਂ ਦਿਨਾਂ ਦਾ ਸੂਆ ਵਾ।
ਠੀਕ ਵੀਰ ਜੀ, ਖੋਲੋ ਜੀ। ਲਓ ਜੀ, ਝੋਟੀ ਜਿਹੜੀ ਦੂਸਰਾ ਸੂਆ ਤੇ ਦੰਦੋਂ ਜਿਹੜੀ ਜਵਾਨ ਹੈ, ਤੇ ਤੇਰਾਂ ਤੋਂ ਚੌਦਾਂ ਲੀਟਰ ਮੌਕੇ ਦੇ ਇਹਦੇ ਕੋਲ ਦੁੱਧ।
ਮੌਕੇ ਤੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਆ, ਪੰਦਰਾਂ ਸੋਲਾਂ ਕਿਲੋ ਵੀਰ ਭਰਾ ਕੋਈ ਮੰਨ ਲਓ ਵੀ ਐਂ ਤੋਂ ਓਕੇ ਵੀਰ ਜੀ, ਇਹਦੇ ਛੱਕੇ ਬੰਦ ਆ ਤੇ ਇਹਦਾ ਅੱਖਾਂ ਮੀਟ ਕੇ ਕੋਈ ਵੀਰ ਭਰਾ ਖਰੀਦ ਲੇ ਬਸ।
ਤੇ ਚਵਾਈ ਚੂਈ ਵੀਰ ਜੀ ਇਹਦੀ? ਲਓ ਜੀ, ਚਵਾਈ ਜਿਹੜੀ ਇਹਦੀ ਵੀ ਛਿੱਕੇ ਬੰਦ, ਵੀਰ ਕਹਿੰਦਾ ਕੋਈ।
ਜਦੋਂ ਤੁਹਾਨੂੰ ਪਤਾ ਇੰਨੀ ਰਕਮ ਵੀਰ ਜੀ ਲਾ ਕੇ ਲਿਆਂਦੀਆਂ ਝੋਟੀਆਂ ਤੇ ਫਿਰ ਆਪਣੀ ਤਸੱਲੀ ਕਰਕੇ ਲਿਆਂਦੀ ਆ। ਤੇ ਕੋਈ ਵੀਰ ਭਰਾ ਅਗਲੇ ਬੰਦੇ ਯਕੀਨ ਕਰਦੇ ਨੇ, ਉਹਨਾਂ ਉਤਰਾਂ ਲੈ ਜਾਣੀਆਂ ਕਿਸੇ ਨੇ।
ਬਿਲਕੁਲ ਜੀ, ਬਿਲਕੁਲ। ਲੈ ਆਓ ਜੀ, ਦੂਸਰਾ ਸੂਆ ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਮੌਕੇ ਦੇ ਉੱਤੇ ਤਿਆਰ ਹੈ।
ਝੋਟੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੇ ਜਾਊਗੀ, ਥਣ ਭਾਂਡਾ ਬਹੁਤ ਸੋਹਣਾ।
ਸੋਹਣੀ ਝੋਟੀ, ਜੈਡ ਬਲੈਕ ਇੱਕ ਰੰਗ।
ਢਾਈ ਤਿੰਨ ਕਿਲੋ ਦੇ ਵਿੱਚ ਜੀ ਗਾੜ ਹੀ ਗਾੜ ਹੋਣੀ ਝੋਟੀ ਦੇ, ਦੇ ਅੱਧੀਆਂ ਬਾਲਟੀ ਤਾਂ ਕਰ ਦਿੰਦੀ ਗਾੜ ਨਾਲ ਹੀ।
ਠੀਕ ਜੀ ਵੀਰ। ਤੇ ਥਣ ਹੀ ਬੜਾ ਸੋਹਣਾ ਲੱਗਾ, ਚਵਾਈ ਚੁਈ ਚੰਗੀ ਹੋਊਗੀ। ਕਰ ਸਕਦੇ ਚੈੱਕ ਤੁਸੀਂ ਆਰਡਰ। ਬਾਕੀ ਕਰਮ ਵਾਲੀ ਜਿੱਦਾਂ ਆਪਾਂ ਕਹਿ ਦਿੰਦੇ ਹੁੰਦੇ ਆ ਵੀਡੀਓ ਦੇ ਵਿੱਚ, ਚੰਗੇ ਦੁੱਧ ਵਾਲੀ ਆ, ਪੰਡਾ ਪਾਈ ਫਿਰਦੀ ਆ ਮਗਰ ਦੇ ਜਵਾਕ ਵੀ ਦਿਖਾ ਦਿੰਦੇ। ਮੇਲ ਕਾਫ ਤੇ ਫੀਮੇਲ ਕਾਫ ਜੇ ਇਹਦੇ ਮਗਰ?
ਮੇਲ ਕਾਫ ਦੇ ਵੀਰ ਜੀ ਆ ਸਿਰਫ ਦਸਾਂ ਦਿਨਾਂ ਦਾ ਜੀ ਮੇਲ ਕਾਫ।
ਲਓ ਜੀ, ਦਸਾਂ ਦਿਨਾਂ ਦਾ ਜਿਹੜਾ ਮੇਲ ਕਾਫ ਇਹਦੇ ਮਗਰ ਆ ਗਿਆ, ਚੈੱਕ ਕਰ ਸਕਦੇ ਤੁਸੀਂ। ਬਾਕੀ ਚਵਾਈ ਚਵਾਈ ਵੀਰ ਕਹਿੰਦਾ ਕਿ ਜਿਹੜੀ ਛਿੱਕੇ ਬੰਦੇ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਹੈ। ਸੂਆ ਦੂਸਰਾ, ਦੰਦੋਂ ਜਵਾਨ ਆ। ਤੇ ਇਹਦਾ ਰੇਟ ਵੀਰ ਜੀ ਆਪਾਂ ਕੀ ਕਰ ਦੇਣਾ?
ਰੇਟ ਵੀਰ ਜੀ ਆਪਾਂ ਮੰਗਣ ਨੂੰ ਮਤਲਬ ਦੋ ਮੰਗ ਲਈਏ, ਡੇਢ ਮੰਗ ਲਈਏ, ਫਾਇਦਾ ਨਹੀਂ। ਆਪਾਂ ਆਖਿਆ ਵੀ ਡੇਢ ਤੋਂ ਅੰਦਰ ਦਵਾਂਗੇ ਝੋਟੀਆਂ।
ਹਾਂਜੀ,
ਹਾਂਜੀ, ਇੱਕ ਚਾਲੀ ਦੇ ਦਈਏ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਕਰ ਦਈਏ ਮਾਨਤਾਨ।
ਹਾਂਜੀ, ਕਰ ਦਈਏ ਮਾਨਤਾਨ। ਤੀਹ ਦੀ ਦੇ ਦਈਏ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ।
ਤੀਹ ਦੀ ਦੇ ਦਈਏ। ਹਾਂਜੀ,
ਵੇਖ ਲਓ ਜੇ ਗੁੰਜਾਇਸ਼ ਹੈਗੀ ਆ ਤੇ।
ਸਵਾ ਦੀ ਵੀਰ ਜੀ ਹਾਂ ਨਾ ਹੀ ਝੋਟੀ ਦੇ ਦਾਂਗੇ ਲਾਸਟ ਹਾਂ ਨਾ।
ਠੀਕ ਜੀ। ਲਓ ਜੀ, ਸਵਾ ਲੱਖ ਦੀ ਝੋਟੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਦੇ ਦਾਂਗੇ।
ਮਿਲਦੀ ਨਹੀਂ ਜੇ ਕਿਤੋਂ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ।
ਸੋਹਣੀ ਝੋਟੀ, ਜੈਡ ਬਲੈਕ ਆ, ਗਾੜ ਗੁੜ ਚੰਗੀ, ਥਣ ਸੋਹਣਾ ਲੱਗਾ। ਤੇ ਇੱਧਰ ਚੌਥੇ ਨੰਬਰ ਤੇ ਵੀਰ ਜੀ।
ਚੌਥੇ ਨੰਬਰ ਤੇ ਵੀਰ ਜੀ ਪਹਿਲਾ ਸੂਆ ਝੋਟੀ ਆ, ਮੂੰਹੋਂ ਚਾਰ ਦੰਦ ਆ ਤੇ ਇਸ ਟਾਈਮ ਤੇ ਵੀਰ ਜੀ ਇਹਦੇ ਕੋਲੋਂ ਵੀ ਤੇਰਾਂ ਕਿਲੋ ਖੁੱਲਾ ਡੁੱਲਾ, ਕੋਈ ਸਾਈ ਪਾਵੇ ਇੱਥੇ ਆਣ ਕੇ, ਘਰੇ ਆਣ ਕੇ ਭਾਵੇਂ ਕੰਡਾ ਲੈ ਆਵੇ ਆਪਣਾ ਤੇ ਭਾਵੇਂ ਲੀਟਰ ਮਰਵਾ ਲੇ।
ਹਾਂਜੀ, ਨਗੀਨਾ ਪੀਸ। ਹਾਂਜੀ
ਤੇ ਤੇਰਾਂ ਕਿਲੋ ਹੋਊਗਾ ਤੇ ਝੋਟੀ ਲੈ ਜੇ, ਨਹੀਂ ਤੇ ਕਿਰਾਏ ਸਮੇਤ ਰੁਪਈਏ ਦਵਾਂਗੇ ਕਿਸੇ ਵੀਰ ਭਰਾ ਦੇ।
ਹਾਂਜੀ, ਠੀਕ ਜੇ ਵੀਰ ਜੀ।
ਹਾਂਜੀ, ਤੇ ਨਾ ਪਹਿਲਾ ਜੀ, ਪਹਿਲਾਂ ਪਹਿਲਾ ਪਹਿਲਾ ਇਹ ਦੂਜੇ ਸੂਏ ਨੂੰ ਵੀਰ ਜੀ ਢਾਈ ਲੱਖ ਦੀ ਝੋਟੀ ਬਣਨੀ ਆ ਤੇ
ਤੇ ਸੂਆ ਇਹਦਾ ਵੀ ਦੂਸਰਾ, ਪਹਿਲਾ ਹੀ ਸੂਆ। ਲਓ ਜੀ, ਚੈੱਕ ਕਰ ਸਕਦੇ ਜੇ। ਆ ਜਿਹੜੀ ਤੀਜੇ ਨੰਬਰ ਤੇ, ਇਹਦਾ ਸੂਆ ਦੂਸਰਾ ਸੀ, ਇਹਦਾ ਪਹਿਲਾ ਹੀ ਆ।
ਇਹਦਾ ਪਹਿਲਣ ਪਹਿਲਣ ਜੀ ਕੱਟੀ।
ਤੇ ਦੰਦੋਂ ਵੀਰ ਜੀ ਕਿੱਦਾਂ ਜੇ?
ਦੰਦੋਂ ਵੀਰ ਜੀ ਤੁਹਾਨੂੰ ਦੱਸਣਾ ਚਾਰ ਦੰਦ ਆ ਜੇ, ਚਾਰ ਦੇ ਜਵਾਨ ਕਰ ਗਈ ਆ।
ਲਓ ਜੀ, ਚਾਰ ਦੰਦ, ਸੋਹਣੀ ਝੋਟੀ, ਬਰੀਕੀਆਂ ਬਰੂਕੀਆਂ ਚੈੱਕ ਕਰ ਸਕਦੇ ਜੇ। ਕੁੰਡਾ ਸਿੰਗ ਲੱਗਾ ਕੌਡੀਆਂ ਵਾਲਾ ਕਰਮ ਵਾਲੀ ਨੂੰ ਤੇ ਬਰੀਕੀਆਂ ਹਰ ਪਾਸੇ।
ਇਹਦੇ ਮਗਰ ਵੀਰ ਜੀ ਫੀਮੇਲ ਬਹੁਤ ਸੋਹਣੀ ਆ ਫੀਮੇਲ ਜਿਹਦੇ ਮਗਰ ਦਾ
ਚਲੋ ਆ ਕੇ ਦਿਖਾ ਦਿੰਨੇ ਆਪਾਂ, ਇੱਕ ਵਾਰੀ ਝੋਟੀ ਦਾ ਪਹਿਲਾਂ ਦਿਖਾਈਏ। ਲਓ ਜੀ, ਪਿੱਠ ਪੁੜੇ ਦੀ ਜਿਹੜੀ ਬਿਲਕੁਲ ਸਾਫ਼ ਹੈ ਝੋਟੀ, ਕੱਦ ਵਜਨ ਵੀ ਚੰਗਾ, ਪਹਿਲਾ ਹੀ ਸੂਆ, ਥਣ ਲੱਗਾ ਕਰਮ ਵਾਲੀ ਮੁੱਠੀ ਚਵਾਈ ਵਾਲਾ। ਲੈ ਆਓ ਜੀ। ਤੇ ਚਵਾ ਚੂ ਵੀਰ ਜੀ ਛਿੱਕੇ ਬੰਦੇ ਦਾ ਵੀ।
ਪੂਰਾ ਵੀਰ ਜੀ ਯਾਰ ਕੀ ਮੇਰੇ ਖਿਆਲ ਨਾਲ ਪਹਿਲੇ ਸੂਏ ਚ ਵੀਰ ਜੀ ਪੰਦਰਾਂ ਨੂੰ ਹੱਥ ਮਾਰ ਜੂਗੀ ਝੋਟੀ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਝੋਟੀ ਹੈ, ਚੈੱਕ ਕਰ ਸਕਦੇ ਤੁਸੀਂ। ਅਜੇ ਜਿਹੜੀ ਦੰਦੋਂ ਕਰਮ ਵਾਲੀ ਚਾਰ ਦੰਦ ਆ ਵੀਰ ਦੱਸਦਾ ਕਿ, ਬਾਕੀ ਜੈਡ ਬਲੈਕ ਆ। ਇਹ ਚਿੱਪਰਾਂ ਕੱਟ ਕੱਟ ਕੇ ਲਾਉਣ ਵਾਲਾ ਕੰਮ ਹੋਇਆ ਪਿਆ ਜੇ।
ਮੇਰੇ ਕੋਲ ਰਹੀ ਵੀਰ ਜੀ, ਮੈਂ ਤੇ ਪੰਦਰਾਂ ਸੋਲਾਂ ਦਿਨ ਨੂੰ ਲੈ ਜਾਊਂਗਾ, ਕੋਈ ਵੀਰ ਭਰਾ ਅਗਲਾ ਸਾਂਭ ਵਾਲਾ ਕਰੇ।
ਤੇ ਆਹ ਫੀਮੇਲ ਕਾਫ ਜੇ ਵੀਰ ਜੀ।
ਹਾਂਜੀ, ਆਹ ਫੀਮੇਲ ਕਾਫਾ ਜੇ ਸਿਰਫ ਦਸ ਬਾਰਾਂ ਦਿਨਾਂ ਦਾ ਸੂਆ ਸਾਰਾ।
ਲਓ ਜੀ, ਦਸਾਂ ਤੋਂ ਬਾਰਾਂ ਦਿਨਾਂ ਦਾ ਸੂਆ ਝੋਟੀ ਦਾ ਤੇ ਫੀਮੇਲ ਕਾਫ ਹੈ ਮਗਰ। ਬਾਕੀ ਅਡਰ ਦੀ ਤਾਂ ਬਹੁਤ ਹੀ ਜ਼ਿਆਦਾ ਜਿਹਨੂੰ ਕਹਿ ਦਿੰਦੇ ਆਪਾਂ ਸਾਫ ਸਫਾਈਆਂ ਵਾਲੀ।
ਫਿਰ ਚਵਾਈ ਵੀਰ ਜੀ ਇਦੋਂ ਵੀ ਤਾਂ ਜੇ ਚਵਾਈ ਦੇ ਭਾਵੇਂ ਕੋਈ ਮੰਨ ਲਓ ਵੀ ਜਿਹਨੇ ਜਾ ਸਿੱਖਣੀ ਨਾ, ਉਹ ਵੀ ਭਾਵੇਂ ਝੋਟੀ ਲੈ ਜੇ, ਜਾ ਸਿੱਖ ਲੂਗਾ ਕੋਈ ਵੀਰ ਭਰਾ।
ਕਰੋ ਜੀ ਚੈੱਕ, ਫੜਿਓ ਵੀਰ ਜੀ। ਹਾਂਜੀ, ਲਓ ਜੀ, ਕਰੋ ਚੈੱਕ, ਬਹੁਤ ਹੀ ਸਫਾਈਆਂ ਦੇ ਵਿੱਚ ਝੋਟੀ ਦੇ ਬਰੀਕੀਆਂ, ਮੂੰਹ ਫੇਸ ਦੀਆਂ ਬਰੀਕੀਆਂ ਚੈੱਕ ਕਰੋ ਤੁਸੀਂ। ਸਿੰਗ ਸੁੰਗ ਬਹੁਤ ਹੀ ਸੋਹਣਾ ਲੱਗਾ। ਤੇ ਇਹਦਾ ਰੇਟ ਵੀਰ ਜੀ?
ਇਹਦਾ ਰੇਟ ਵੀਰ ਜੀ ਵੇਖੋ, ਮੰਗਣ ਨੂੰ ਮੰਨ ਲਓ ਵੀ ਜੋ ਮਰਜ਼ੀ ਮੰਗ ਲਈਏ ਤਾਂ ਦੋ ਮੰਗ ਲਈਏ, ਡੇਢ ਦੀ ਵੀ ਵਿਕ ਜਾਣੀ ਆ।
ਹਾਂਜੀ,
ਤੇ ਮੇਰੇ ਖਿਆਲ ਨਾਲ ਇੱਕ ਪਚਵੰਜਾ ਸੱਠ ਤੋਂ ਘੱਟ ਕਿਤੇ ਵੀ ਚੱਲ ਜਾਓ, ਭਾਵੇਂ ਹਰਿਆਣੇ ਚੱਲ ਜਾਓ, ਮੰਡੀਆਂ ਚੱਲ ਜਾਓ, ਇੱਕ ਪਚਵੰਜਾ ਸੱਠ ਤੋਂ ਘੱਟ ਝੋਟੀ ਨਹੀਂ ਏਡੀ ਕੱਟੀ ਨਹੀਂ ਨਹੀਂ ਨਾ ਮਿਲਣੀ ਭਾਜੀ।
ਨਹੀਂ ਮਿਲਣੀ ਵੀਰ ਜੀ, ਨਹੀਂ ਮਿਲਣੀ, ਨਹੀਂ ਮਿਲਣੀ।
ਇਹਦਾ ਲਾਸਟ ਹਾਂ ਨਾ ਹੀ ਵੀਰ ਜੀ ਆਪਾਂ ਜਿਹੜਾ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇੱਕ ਪੈਂਤੀ ਝੋਟੀ ਦੇ ਦਈਏ।
ਇੱਕ ਲੱਖ ਪੈਂਤੀ ਹਜ਼ਾਰ ਦੀ, ਬਿਲਕੁਲ ਜਾਇਜ਼।
ਹਾਂਜੀ, ਬਿਲਕੁਲ ਜਾਇਜ਼ ਜੀ।
ਹਾਂਜੀ,
ਪੰਜ ਹੋਰ ਛੱਡ ਦੇਣਾ, ਇੱਕ ਤੀਹ ਦੀ ਲਾਸਟ ਹਾਂ ਨਾ ਹੀ ਇਹ।
ਲਓ ਜੀ, ਹੋਰ ਵੀ ਜਾਇਜ਼ ਕਰਤਾ ਵੀਰ ਨੇ ਰੇਟ, ਇੱਕ ਪੈਂਤੀ ਵੀ ਜਿਹੜਾ ਇਹਦਾ ਜ਼ਿਆਦਾ ਨਹੀਂ ਸੀ।
ਹੋਰ ਇੱਕ ਪੈਂਤੀ ਵੀ ਵੀਰ ਜੀ ਜ਼ਿਆਦਾ ਨਹੀਂ ਸੀ। ਮੈਂ ਤੁਹਾਨੂੰ ਦੱਸਣ ਦਿਆਂ ਵੀ ਜਿੱਥੇ ਮਰਜ਼ੀ ਕੋਈ ਭੱਜ ਲੇ, ਹਰਿਆਣੇ ਭੱਜ ਲੇ, ਜਿੱਥੇ ਮਰਜ਼ੀ ਕੋਈ ਭੱਜ ਲੇ, ਜੇ ਇੱਕ ਪੈਂਤੀ ਚਾਲੀ ਤੋਂ ਘੱਟ ਝੋਟੀ ਉਥੋਂ ਡੇਢ ਤੋਂ ਘੱਟ ਆ ਜੇ ਝੋਟੀ, ਆਪਾਂ ਝੋਟੀ ਵੀਰ ਜੀ ਹੋਰ ਦਸ ਹਜ਼ਾਰ ਮੰਨ ਲਓ ਸਵਾਲੀ ਦੇ ਦਾਂਗੇ।
ਤੇ ਹਾਂਜੀ, ਠੀਕ ਜੀ ਵੀਰ ਜੀ, ਹੁਣ ਇੱਕ ਲੱਖ ਤੇ ਤੀਹ ਹਜ਼ਾਰ ਦੀ ਛੋਟ ਛੱਪਾ ਮੌਕੇ ਤੇ ਹੋ ਜਾਊਗਾ।
ਇੱਕ ਲੱਖ ਤੀਹ ਹਜ਼ਾਰ ਦੀ ਲਾਸਟ ਮੌਕੇ ਤੇ ਹੋ ਜਾਊਗਾ
ਲਓ ਜੀ, ਛੋੜ ਚੱਪਾ ਵੀਰ ਕਹਿੰਦਾ ਕਿ ਜਿਹੜਾ ਮੌਕੇ ਤੇ ਹੋ ਜਾਊਗਾ। ਝੋਟੀਆਂ ਵੀਰ ਦੇ ਕੋਲ ਤਿੰਨੇ ਦੀਆਂ ਤਿੰਨੇ ਹੀ ਚੰਗੀਆਂ, ਤਿੰਨੇ ਹੀ ਦੁੱਧ ਵਾਲੀਆਂ ਤੇ ਰੇਟ ਜਿਹੜਾ ਬਿਲਕੁਲ ਹੀ ਜਾਇਜ਼ ਕਰਤਾ ਵੀਰ ਨੇ। ਚੈੱਕ ਕਰ ਸਕਦੇ ਹੋ, ਝੋਟੀਆਂ ਤਿੰਨੇ ਹੀ ਵੱਡੀਆਂ ਤੇ ਵੈੜ ਵੀ ਚੰਗੀ ਹੈ ਵੀਰ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਜਿਹੜਾ ਦਿਲੋਂ ਧੰਨਵਾਦ ਆ।